ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਲਸ ਖੁਰਦ ਤੇ ਆਪਣੇ ਨਾਲ ਮੌਜੂਦ ਨੇ ਕਿਸਾਨ ਵੀਰ ਬਿੱਟੂ ਸਰਪੰਚ ਜੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸਰੋਂ ਦੀ ਸਫਲ ਖੇਤੀ ਕਰ ਰਹੇ ਨੇ। ਤੇ ਆਪਾਂ ਜਿਨ੍ਹਾਂ ਨਾਲ ਤੁਹਾਨੂੰ ਮਿਲਾਨੇ ਆ ਕਿ ਇਹ ਸਰੋਂ ਦੀ ਮਤਲਬ ਖੇਤੀ ਕਰ ਰਹੇ ਨੇ, ਕੀ ਝਾੜ ਵਗੈਰਾ ਲੈਂਦੇ ਨੇ ਤੇ ਕਿਹੜੀ ਵੈਰਾਈਟੀ ਲਗਾਉਂਦੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਭਾਈ, ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ।
ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਪਿਛਲੇ ਕਿੰਨੇ ਟਾਈਮ ਤੋਂ ਸਰੋਂ ਦੀ ਖੇਤੀ ਕਰ ਰਹੇ ਹੋ ਜੀ?
ਸਰੋਂ ਦੀ ਖੇਤੀ ਅਸੀਂ ਲਗਭਗ ਚਾਰ ਪੰਜ ਸਾਲਾਂ ਤੋਂ ਕਰ ਰਹੇ ਹਾਂ।
ਅੱਛਾ ਜੀ।
ਤੇ
ਤੇ ਕਿੰਨੇ ਏਕੜ ਦੇ ਵਿੱਚ ਤੁਸੀਂ ਮਤਲਬ ਸਰੋਂ ਦੀ ਖੇਤੀ ਕਰ ਰਹੇ ਹੋ ਹੁਣ ਤੱਕ ਜੀ?
ਅਸੀਂ ਪਹਿਲਾਂ ਦੋ ਤੋਂ ਤਿੰਨ ਕੀਤੇ, ਤਿੰਨ ਤੋਂ ਪੰਜ ਕਿੱਲਿਆਂ ਦੀ ਖੇਤੀ ਕੀਤੀ।
ਅੱਛਾ ਜੀ।
ਇਸ ਵਾਰ ਸਾਡਾ ਪਲਾਨ ਹੈਗਾ ਕਿ ਅਸੀਂ ਅੱਠ ਤੋਂ ਦਸ ਖੇਤ ਸਰੋਂ ਦੇ ਬੀਜਾਂਗੇ।
ਠੀਕ ਹੈ ਜੀ। ਤੇ ਇਹਦੇ ਇਹ ਵੀ ਦੱਸੋ ਵੀ ਤੁਸੀਂ ਮਤਲਬ ਸਰੋਂ ਦੀ ਵੈਰਾਈਟੀ ਕਿਹੜੀ ਲਗਾ ਰਹੇ ਹੋ ਜੀ?
ਸਰੋਂ ਦੀ ਵੈਰਾਈਟੀ star ਦਸ ਪੰਦਰਾਂ ਜਿਹੜਾ ਬੀਜ ਹੈ, ਉਹ ਬਹੁਤ ਹੀ ਲਾਹੇਵੰਦ, ਬਹੁਤ ਵਧੀਆ ਉਹਦਾ ਰਿਜ਼ਲਟ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਪਿਛਲੇ ਮਤਲਬ ਚਾਰ ਪੰਜ ਸਾਲ ਤੋਂ ਤੁਸੀਂ ਇਹੀ ਬੀਜ ਵਰਤ ਰਹੇ ਹੋ ਜੀ?
ਇਹੀ ਬੀਜ ਵਰਤ ਰਹੇ ਹਾਂ ਅਸੀਂ, ਸਾਨੂੰ ਇਹ ਬੀਜ ਬਹੁਤ ਵਧੀਆ ਫਿੱਟ ਲੱਗਿਆ, ਤਾਂ ਕਰਕੇ ਅਸੀਂ ਇਹਦੀ ਬਿਜਾਈ ਹਰੇਕ ਸਾਲ ਕਰਦੇ ਹਾਂ।
ਠੀਕ ਹੈ ਜੀ। ਤੇ ਇਹਨੇ ਵੀ ਦੱਸੋ ਵੀ ਇਹਨੂੰ ਮਤਲਬ ਪਾਣੀ ਵਗੈਰਾ ਕਿੰਨੇ ਕੁ ਲੱਗ ਜਾਂਦੇ ਆ ਜੀ?
ਪਾਣੀ ਦੋ ਤੋਂ ਤਿੰਨ ਪਾਣੀ ਲੱਗਦੇ ਨੇ ਜੀ।
ਅੱਛਾ ਜੀ।
ਜੇਕਰ ਬਾਰਿਸ਼ ਪੈ ਜਾਵੇ ਤਾਂ ਫਿਰ ਇੱਕ ਅੱਧੇ ਪਾਣੀ ਨਾਲ ਹੀ ਸਰ ਜਾਂਦਾ।
ਹਾਂਜੀ, ਉਹ ਮੌਸਮ ਦਾ ਡਿਪੈਂਡ ਕਰਦਾ।
ਹਾਂਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਤੇਲ ਦੀ ਮਾਤਰਾ ਜਿਹੜੀ ਹੈ ਉਹ ਚਾਲੀ ਤੋਂ ਬਿਆਲੀ ਪਰਸੈਂਟ ਹੈ ਦੂਜੀਆਂ ਸਰੋਂ ਦੇ ਮੁਕਾਬਲੇ।
ਅੱਛਾ ਜੀ। ਬਾਕੀ ਆਪਾਂ ਦੇਖਿਆ ਵਾ ਨਾ ਦੂਸਰੀਆਂ ਸਰੋਂ ਦੇ ਵਿੱਚ ਤੀਹ ਤੋਂ ਪੈਂਤੀ ਪਰਸੈਂਟ ਹੀ ਤੇਲ ਨਿਕਲਦਾ ਵਾ, ਇਹ ਤੋਂ ਜ਼ਿਆਦਾ ਨਹੀਂ ਨਿਕਲਦਾ।
ਹਾਂਜੀ, ਨਹੀਂ ਇਹਦਾ ਦਾਣਾ ਵੀ ਬਹੁਤ ਵਧੀਆ ਹੁੰਦਾ, ਬਹੁਤ ਵਧੀਆ ਦਾਣਾ ਮੋਟਾ ਹੁੰਦਾ ਆ।
ਅੱਛਾ ਜੀ। ਮੋਟਾ ਦਾਣਾ ਜੀ।
ਹਾਂਜੀ।
ਤੇ ਇਹ ਵੀ ਦੱਸੋ ਵੀ ਇਹਦਾ ਜਿਹੜਾ ਝਾੜ ਆ, ਝਾੜ ਕਿੰਨਾ ਕੁ ਆ ਜਾਂਦਾ ਜੀ ਪ੍ਰਤੀ ਏਕੜ?
ਝਾੜ ਇਹਦਾ ਫਸਟ ਕਲਾਸ ਆ ਜੀ, ਜਿੱਦਾਂ ਦਸ ਤੋਂ ਬਾਰਾਂ ਕੁਆਂਟਲ ਝਾੜ ਹੈ, ਬਾਕੀ ਮੌਸਮ ਤੇ ਡਿਪੈਂਡ ਕਰਦਾ।
ਅੱਛਾ ਜੀ। ਜ਼ਿਆਦਾ ਵੀ ਆ ਸਕਦਾ।
ਹਾਂਜੀ, ਜ਼ਿਆਦਾ ਵੱਧ ਵੀ ਸਕਦਾ।
ਠੀਕ ਹੈ ਜੀ।
ਤੇ ਜਾਣੀ ਕਿ ਸਾਡਾ ਜਿਹੜਾ ਦਸ ਤੋਂ ਬਾਰਾਂ ਕੁਆਂਟਲ ਦਾ ਝਾੜ ਜਿਹੜਾ ਉਹ ਨਿਕਲਦਾ ਹੀ ਨਿਕਲਦਾ।
ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਬਿਮਾਰੀ ਜਿਵੇਂ ਕੋਈ ਉੱਲੀ ਦੀ ਜਾਂ ਤੇਲੇ ਦੀ ਸਮੱਸਿਆ ਤਾਂ ਨਹੀਂ ਆਉਂਦੀ ਹੈਗੀ?
ਨਹੀਂ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਕਈ ਵਾਰੀ ਕੋਈ ਤੇਲੇ ਦੀ ਮਾੜੀ ਮੋਟੀ ਸ਼ਿਕਾਇਤ ਆਉਂਦੀ ਹੈ ਤਾਂ ਉਹ ਆਪਾਂ ਸਪਰੇਅ ਕਰ ਸਕਦੇ ਹਾਂ।
ਮਤਲਬ ਸਪਰੇਅ ਇੱਕ ਅੱਧੀ ਕਰ ਦਈਦੀ ਹੈ, ਮਤਲਬ ਉੱਲੀ ਦੀ ਕੋਈ ਸਮੱਸਿਆ ਨਹੀਂ ਹੈ ਜੀ।
ਹਾਂਜੀ, ਨਾ ਕੋਈ ਸਮੱਸਿਆ ਨਹੀਂ ਹੈਗੀ ਇੱਦਾਂ ਦੀ।
ਤੇ ਬਾਕੀ ਆਪਾਂ ਦੇਖਿਆ ਵੀ ਸਰੋਂ ਜਿਹੜੀਆਂ ਹੁੰਦੀਆਂ ਨੇ ਪਹਿਲਾਂ ਤਾਂ ਸਹੀ ਹੁੰਦੀਆਂ ਨੇ, ਬਾਅਦ ਵਿੱਚ ਜਦੋਂ ਕੱਦ ਕਰ ਜਾਂਦੀਆਂ ਤਾਂ ਡਿੱਗ ਜਾਂਦੀਆਂ ਨੇ। ਇਹਦੇ 'ਚ ਕਿਵੇਂ ਆ, ਡਿੱਗਣ ਦੀ ਕੋਈ ਸਮੱਸਿਆ ਤਾਂ ਨਹੀਂ ਹੁੰਦੀ?
ਨਹੀਂ, ਇਹਦੇ 'ਚ ਕੋਈ ਡਿੱਗਣ ਦੀ ਸਮੱਸਿਆ ਨਹੀਂ, ਬਹੁਤਾ ਲੰਬਾ ਕੱਦ ਨਹੀਂ ਕਰਦੀ, ਦਰਮਿਆਨੇ ਕੱਦ ਦੀ ਰਹਿੰਦੀ ਹੈ।
ਦਰਮਿਆਨੇ ਕੱਦ ਦੀ ਆ।
ਡਿੱਗਣ ਦਾ ਕੋਈ ਵੀ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਡਿੱਗ ਜਾਏਗੀ।
ਠੀਕ ਹੈ। ਤੇ ਇਹ ਵੀ ਦੱਸੋ ਵੀ ਜਿਹੜੀ ਮੇਨ ਗੱਲ ਆ ਵੀ ਇਹ ਪੱਕਣ 'ਚ ਕਿੰਨਾ ਕੁ ਟਾਈਮ ਲੈ ਜਾਂਦੀ ਹੈ ਜੀ?
ਇਹ ਪੱਕਣ ਦੇ ਵਿੱਚ ਇੱਕ ਸੌ ਵੀਹ ਤੇ ਇੱਕ ਸੌ ਤੀਹ ਦਿਨ,
ਜਾਣੀ ਇੱਕ ਸੌ ਵੀਹ, ਚਾਰ ਮਹੀਨੇ 'ਚ ਪੱਕ ਕੇ ਤਿਆਰ ਹੋ ਜਾਂਦੀ ਆ।
ਚਾਰ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ ਸਰੋਂ।
ਠੀਕ ਹੈ। ਬਿਜਾਈ ਜਿਹੜੀ ਆ ਉਹ ਕਿਹੜੇ ਮਹੀਨੇ ਕਰਦੇ ਹੋ, ਕਦੋਂ ਕਰਦੇ ਹੋ ਜੀ?
ਬਿਜਾਈ ਤਾਂ ਅਕਤੂਬਰ 'ਚ ਵੀ ਹੋ ਜਾਂਦੀ ਹੈ, ਲੇਕਿਨ ਅਸੀਂ ਜਿਹੜੀ ਬਿਜਾਈ ਹੈ ਇਹ ਨਵੰਬਰ ਦੇ ਮਹੀਨੇ 'ਚ ਕਰਦੇ ਹਾਂ ਜਾ ਕੇ।
ਤੁਸੀਂ ਨਵੰਬਰ 'ਚ ਕਰਦੇ ਹੋ ਜੀ?
ਅਸੀਂ ਨਵੰਬਰ ਦੇ ਮਹੀਨੇ 'ਚ ਬਿਜਾਈ ਕਰਦੇ ਹਾਂ ਜੀ।
ਠੀਕ ਹੈ ਜੀ। ਜੀ ਜਾਣੀ ਤੁਸੀਂ ਇਸ ਵੈਰਾਈਟੀ ਤੋਂ ਪੂਰੀ ਤਰ੍ਹਾਂ ਖੁਸ਼ ਹੋ?
ਆਪਾਂ ਪੂਰੇ ਖੁਸ਼ ਹਾਂ ਜੀ, ਤਾਂ ਹੀ ਇਸ ਵਾਰ ਅਸੀਂ ਚਾਰ ਪੰਜ ਏਕੜ ਹੋਰ ਵਧਾ ਕੇ ਸਰੋਂ ਦੀ ਬਿਜਾਈ ਕਰਾਂਗੇ।
ਅੱਛਾ ਜੀ। ਅੱਛਾ ਜੀ।
ਹਾਂਜੀ। ਤੇ star ਦਸ ਪੰਦਰਾਂ ਜਿਹੜਾ ਬੀਜ ਹੈ, ਇਹੀ ਅਸੀਂ ਲਾ ਰਹੇ ਹਾਂ, ਵਰਤ ਰਹੇ ਹਾਂ।
ਠੀਕ ਹੈ। ਅੱਛਾ ਜੀ, ਤੇ ਤੁਸੀਂ ਹੁਣ ਇਹ ਵੀ ਦੱਸੋ ਨਾ ਬਾਕੀ ਕਿਸਾਨ ਵੀਰਾਂ ਨੂੰ, ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ?
ਅਸੀਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖੋ।
ਹੂੰ ਅੱਛਾ ਜੀ।
ਇਹ ਸਰੋਂ, ਇਹ ਬੀਜ ਜੇ ਤੁਸੀਂ ਇਸ ਵਾਰ ਇੱਕ ਇੱਕ ਕਿੱਲਾ ਬੀਜ ਲਿਆ ਤੇ ਅਗਲੇ ਸਾਲ ਦੋ ਤੋਂ ਚਾਰ, ਪੰਜ, ਛੇ, ਤੁਸੀਂ ਅੱਠ ਦਸ ਕਿੱਲੇ ਬੀਜਿਆ ਕਰੋਗੇ।
ਜਾਣੀ ਪੂਰਾ ਵਧੀਆ ਵੀ ਆ।
ਪੂਰਾ ਰਿਜ਼ਲਟ ਹੈ ਜੀ।
ਅੱਛਾ ਜੀ।
ਤੇਲ ਦੀ ਮਾਤਰਾ ਵੀ ਬਹੁਤ ਹੈ, ਝਾੜ ਵੀ ਬਹੁਤ ਵਧੀਆ ਹੈ, ਬਹੁਤੀ ਬਿਮਾਰੀ ਦਾ ਕੋਈ ਨਹੀਂ ਹੈਗਾ।
ਹਾਂਜੀ। ਹੂੰ ਠੀਕ ਹੈ ਜੀ। ਤੇ ਬਾਕੀ ਆਪਾਂ ਦੇਖਿਆ ਵੀ ਆ ਵੀ ਪਿਛਲੇ ਸਾਲ ਇਸ ਵੈਰਾਈਟੀ ਨੇ ਪੂਰਾ ਟੌਪ ਕੀਤਾ ਸੀ ਪੰਜਾਬ ਦੇ ਵਿੱਚੋਂ, ਬਹੁਤ ਵਧੀਆ ਝਾੜ ਇਹਦੇ ਦੇਖਣ ਨੂੰ ਮਿਲੇ ਸੀਗੇ।
ਹਾਂਜੀ,
ਤੇ ਇਸ ਵਾਰ ਇਸੇ ਕਰਕੇ ਇਸ ਵੈਰਾਈਟੀ ਦਾ ਜਿਹੜਾ ਬੀਜ ਆ ਕਾਫੀ ਜ਼ਿਆਦਾ ਮਤਲਬ ਡਿਮਾਂਡ ਦੇ ਵਿੱਚ ਆ। ਜੇ ਕਿਸੇ ਵੀਰ ਨੇ ਵੀ ਮਤਲਬ ਇਹ ਬੀਜ ਲੈਣਾ ਆ ਤਾਂ ਅਸੀਂ ਤੁਹਾਨੂੰ ਸਕਰੀਨ ਦੇ ਉੱਤੇ ਇਹਦਾ ਪੈਕਟ ਆ ਜਿਹੜਾ ਉਹਦੀ ਫੋਟੋ ਵੀ ਦਿਖਾ ਦਾਂਗੇ ਜੀ, ਉਹ ਦੇਖ ਕੇ ਹੀ ਤੁਸੀਂ ਜਿਹੜਾ ਬੀਜ ਆ ਇਹ ਖਰੀਦਣਾ ਹੈ ਜੀ। ਚਲੋ ਠੀਕ ਹੈ ਵੀਰ ਜੀ, ਤੁਸੀਂ ਟਾਈਮ ਦਿੱਤਾ ਜੀ, ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।